ਹਾਂਜੀ, ਸਤਿ ਸ੍ਰੀ ਅਕਾਲ ਜੀ, ਹਰੀਓਮ, ਰਾਮ ਰਾਮ, ਨਮਸਤੇ, ਜੈ ਬਾਬਾ ਹਨੂਮਾਨ ਬਜਰੰਗ ਬਲੀ ਜੀ। ਅੱਜ ਅਸੀਂ ਡੇਰੇ ਦੇ ਵਿੱਚ ਪਹੁੰਚੇ ਹਾਂ ਜੀ, ਡਿੱਗੀ ਢਾਣੀ, ਜ਼ਿਲ੍ਹਾ ਫਤਿਹਾਬਾਦ, ਤਹਿਸੀਲ ਰਤੀਆ। ਡਿੱਗੀ ਢਾਣੀ ਜੋ ਕਿ ਰਤੀਏ ਤੋਂ ਦਸ ਗਿਆਰਾਂ ਕਿਲੋਮੀਟਰ ਤੇ ਹੈ ਜੀ। ਬਹੁਤ ਹੀ ਵਧੀਆ ਸ਼ਾਨਦਾਰ ਡੇਰਾ ਹੈ ਜੀ। ਇੱਥੇ ਸੰਤ ਬਾਬਾ ਅਮਰਦਾਸ ਜੀ ਤੇ ਬਾਬਾ ਸ਼ਿਵਦਾਸ ਜੀ ਨੇ ਇਸ ਟਾਈਮ ਮੌਕੇ ਤੇ। ਹੁਣ ਤੁਹਾਨੂੰ ਜੀ ਇੱਥੇ ਪਹਿਲਾ ਮੰਦਿਰ ਬਣਿਆ ਹੋਇਆ ਜਿਹੜਾ ਉਹ ਦਿਖਾ ਰਹੇ ਹਾਂ ਜੀ। ਅੱਛਾ ਜੀ, ਦੇਖੋ ਧਿਆਨ ਦੇ ਨਾਲ, ਜੋੜੀ ਤੁੰਬੇ ਵਾਲੇ ਮੈਂ ਤੇ ਭੋਲਾ ਜੀ ਪਹੁੰਚ।
ਜੀ।
ਆ ਦੇਖੋ ਜੀ, ਹਨੂਮਾਨ ਬਜਰੰਗ ਬਲੀ ਜੀ ਦਾ ਮੰਦਿਰ ਹੈ ਜੀ, ਜੋ ਕਿ ਦੇਖੋ ਕਿੰਨਾ ਵਧੀਆ ਲੱਗਿਆ ਹੋਇਆ ਆ, ਨਿਸ਼ਾਨ ਲੱਗਿਆ ਹੋਇਆ ਹੈ ਜੀ ਮੋਰ ਪੰਖਾਂ ਦਾ। ਠੀਕ ਹੈ ਜੀ, ਦੇਖੋ ਕਿੰਨੀ ਰੌਣਕ ਹੈ ਜੀ ਡੇਰੇ ਦੇ ਵਿੱਚ, ਫੁੱਲ ਬਗੀਚੇ। ਆ ਦੇਖੋ ਜੀ ਕਿੰਨਾ ਵਧੀਆ ਜੀ।
ਜੈ ਮਹਾਰਾਜ।
ਭੋਲੇ।
ਹਾਂਜੀ ਮਹਾਰਾਜ।
ਇਹ ਮੂਰਤੀ ਕਿਸ ਚੀਜ਼ ਦੀ ਹੈ?
ਹਨੂਮਾਨ ਬਜਰੰਗ ਬਲੀ ਦੀ।
ਹਨੂਮਾਨ ਬਜਰੰਗ ਬਲੀ ਜੀ ਦੀ ਹੈ।
ਹਾਂਜੀ, ਹਾਂਜੀ।
ਆ ਦੇਖੋ ਜੀ, ਜੋਤ ਜਗੀ ਜਾਂਦੀ ਹੈ ਬਾਬਾ ਬਜਰੰਗ ਬਲੀ ਜੀ ਦੀ। ਹਾਂਜੀ, ਆ ਦੇਖੋ ਜੀ ਕਿੰਨਾ ਵਧੀਆ ਮੂਰਤੀ ਹੈ, ਯੋਧਾ ਹਨੂਮਾਨ ਬਜਰੰਗ ਬਲੀ।
ਮਹਾਰਾਜ ਹਨੂਮਾਨ ਬਜਰੰਗ ਬਲੀ ਜੀ।
ਦੇਖੋ ਜੀ ਕਿੰਨੇ ਵਧੀਆ ਉੱਤੇ ਪੱਖੇ ਚੱਲਦੇ ਰਹਿੰਦੇ ਨੇ ਜੀ। ਇਸ ਟਾਈਮ ਬਾਰਿਸ਼ ਹੋ ਕੇ ਹਟੀ ਹੈ ਜੀ ਥੋੜਾ ਚਿਰ ਪਹਿਲਾਂ। ਇਹ ਹੈ ਜੀ ਢੱਲ, ਜਿਹਨੂੰ ਆਪਾਂ ਵਜਾ ਕੇ ਜਾਂਦੇ ਹਾਂ, ਘੰਟਾ ਕਹਿ ਦਿੰਦੇ ਨੇ ਇਹਨੂੰ। ਆ ਦੇਖੋ ਜੀ ਕਿੰਨਾ ਵਧੀਆ ਜੀ ਆ ਡੇਰਾ ਹੈ ਜੀ ਸਾਰਾ, ਕਿੰਨਾ ਵਧੀਆ ਵਿਊ ਹੈ। ਆ ਡੇਰੇ ਦੇ ਵਿੱਚ ਨੰਦੀ ਵੀ ਅਸੀਂ ਨੇ ਪਾਲ ਕੇ ਰੱਖਿਆ ਹੋਇਆ ਹੈ ਜੀ, ਜੋ ਕਿ ਇੱਥੇ ਆ ਬ੍ਰਿਕਸ਼ ਵੀ ਲਾਏ ਹੋਏ ਨੇ, ਇਹਨੂੰ ਕਹਿ ਦਿੰਦੇ ਨੇ ਜੀ ਬੋਹੜ ਵੜ। ਬਹੁਤ ਵਧੀਆ ਸ਼ਾਨਦਾਰ ਸੜਕ ਦੇ ਉੱਪਰ ਹੀ ਡੇਰਾ ਹੈ ਜੀ। ਆ ਦੇਖੋ ਜੀ, ਜੋ ਕਿ ਰਤੀਏ ਤੋਂ ਭੂਨੇ ਨੂੰ ਸੜਕ ਹੈ ਨਾ, ਉਹਦੇ ਉੱਪਰ ਇਹ ਡੇਰਾ ਹੈ ਜੀ। ਆ ਦੇਖੋ ਨੰਦੀ ਭਗਵਾਨ ਜੀ ਵੀ ਨੇ ਇੱਥੇ।
ਇਧਰ।
ਦੇਖੋ ਕਿੰਨਾ ਵਧੀਆ ਡੇਰਾ ਹੈ ਜੀ। ਆ ਮੰਦਿਰ ਹੈ ਜੀ ਹਨੂਮਾਨ ਜੀ ਦਾ। ਆ ਆ ਗਿਆ ਜੀ ਬਾਬਾ ਅਮਰਦਾਸ ਜੀ ਦੀ ਸਮਾਧੀ ਜੀ। ਇਹ ਆ ਗਈ ਜੀ ਬਾਬਾ ਅਮਰਦਾਸ ਜੀ ਦੀ ਸਮਾਧੀ ਹੈ, ਜੋ ਕਿ ਇਹ ਟਾਈਮ ਚੋਲਾ ਛੱਡ ਚੁੱਕੇ ਨੇ ਜੀ। ਇਹਨਾਂ ਨੇ ਸਾਡੇ ਰਤੀਏ ਵੀ ਬਹੁਤ ਚਿਰ ਲਾਇਆ ਜੀ। ਇਹ ਟਾਈਮ ਇਹ ਸਵਰਗਾਂ ਵਿੱਚ ਨੇ ਜੀ। ਆ ਦੇਖੋ ਜੀ, ਸਮਾਧੀ ਲਈ ਹੋਈ ਹੈ ਇਹਨਾਂ ਨੇ। ਸ਼੍ਰੀ ਸ਼੍ਰੀ ਬ੍ਰਹਮ ਸ਼੍ਰੀ ਮਹੰਤ ਬਾਬਾ ਅਮਰਦਾਸ ਜੀ, ਜੋ ਕਿ ਤਿਥੀ ਚੌਵੀ ਦਸ ਦੋ ਹਜ਼ਾਰ ਚੌਦਾਂ ਨੂੰ ਆਪਦੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਇਹ ਦੁਨੀਆ ਤੋਂ ਅਲਵਿਦਾ। ਠੀਕ ਹੈ ਜੀ। ਆਇਆ ਜੀ ਡੇਰੇ ਦੇ ਵਿੱਚ ਗਰਾਊਂਡ, ਬੜੇ ਦਰਖਤ ਪੌਦੇ ਲਾਏ ਹੋਏ ਨੇ ਸੰਤਾਂ ਨੇ, ਬਹੁਤ ਹੀ ਵਧੀਆ ਜੀ। ਅੱਗੇ ਸੰਤਾਂ ਦੀ ਕੁਟੀ ਹੈ ਜੀ। ਆ ਦੇਖੋ ਕਿੰਨੇ ਵਧੀਆ ਜੀ, ਸੰਤ ਮਹਾਪੁਰਸ਼ ਸ਼੍ਰੀ ਅਮਰਦਾਸ ਜੀ ਦਾ ਡੇਰਾ ਹੈ ਜੀ ਇਹ, ਜਿਸ ਦੇ ਉੱਤੇ ਇਹ ਟਾਈਮ ਬਾਬਾ ਜੀ ਬਿਰਾਜਮਾਨ ਵੀ ਨੇ ਜੀ।
ਇਹ ਨੇ ਜੀ ਸਾਡੇ ਪਿੰਡ ਦੇ ਗੁਆਂਢੀ ਪਿੰਡ ਦੇ ਨਾਲ ਲੱਗਵਾਂ ਡੇਰਾ ਹੈ ਜੀ। ਗੁਰਬਾਣੀ ਦੇ ਵਿੱਚ ਆਂਦਾ ਹੈ, ਯੋਧੇ, ਸੂਰਮੇ, ਦਾਨੀ ਤੇ ਭਜਨੀਕ ਦਾ ਨਾਮ ਹੀ ਦੁਨੀਆ ਦੇ ਉੱਤੇ ਰਹਿੰਦਾ ਹੈ ਜੀ। ਆਹ ਦੇਖੋ ਜੀ, ਕਿੰਨਾ ਵਧੀਆ ਜੀ ਵਿਊ ਹੈ ਜੀ। ਬਹੁਤ ਸੇਵਾਦਾਰ ਆਉਂਦੇ ਰਹਿੰਦੇ ਨੇ ਜੀ ਇੱਥੇ। ਦੇਖੋ, ਆ ਕਿਸੇ ਨੇ ਰਾਤ ਕੱਟਣੀ ਹੋਵੇ, ਰਾਤ ਕੱਟਣ ਵਾਸਤੇ ਵੀ ਇੱਥੇ ਪੂਰੇ ਸਾਧਨ ਨੇ ਜੀ। ਕਿੰਨਾ ਵਧੀਆ ਹੈ। ਆਹ ਦੇਖੋ, ਕਿਸੇ ਨੇ ਪਰਿਵਾਰ ਸਮੇਤ ਕੋਈ ਆਣਾ ਹੋਵੇ, ਇੱਥੇ ਲੰਗਰ ਵੀ ਚੱਲਦਾ ਰਹਿੰਦਾ ਜੀ ਹਰ ਟਾਈਮ ਚਾਹ ਪਾਣੀ ਦਾ। ਇਸ ਟਾਈਮ ਇਸ ਡੇਰੇ ਦੇ ਗੱਦੀ ਦੇ ਉੱਤੇ ਬਿਰਾਜਮਾਨ ਨੇ ਸੰਤ ਮਹਾਪੁਰਸ਼। ਆ ਉਹਨਾਂ ਦੀ ਕੁਟੀਆ ਹੈ ਜੀ, ਬਾਬਾ ਸ਼ਿਵ ਦਾਸ ਜੀ, ਜੋ ਕਿ ਇਸ ਟਾਈਮ ਗੱਦੀ ਦੇ ਉੱਪਰ ਬਿਰਾਜਮਾਨ ਨੇਗੇ। ਇਹ ਰਹੇ ਜੀ ਸੰਤ ਮਹਾਪੁਰਸ਼ ਜੀ। ਆ ਰਹੇ ਸਾਡੇ ਪਹਿਲਾਂ ਵਾਲੇ ਸੰਤ ਜੀ ਪੁਰਾਣੇ, ਬਾਬਾ ਅਮਰਦਾਸ ਜੀ। ਆ ਉਹਨਾਂ ਦੀਆਂ ਫੋਟੋਆਂ ਨੇ ਜੀ, ਧਿਆਨ ਨਾਲ ਦੇਖੋ। ਠੀਕ ਹੈ ਜੀ। ਆ ਰਹੇ ਬਾਬਾ ਅਮਰਦਾਸ ਜੀ, ਜੋ ਕਿ ਬਹੁਤ ਪੂਜਨੀਕ ਸੰਤ ਹੋਏ ਨੇ ਜੀ। ਸਾਡੇ ਰਤੀਏ ਵੀ ਇਹਨਾਂ ਨੇ ਕਾਫੀ ਟਾਈਮ ਲਾਇਆ ਹੈ ਜੀ, ਤੇ ਉਸ ਤੋਂ ਬਾਅਦ ਇਹ ਡਿੱਗੀ ਢਾਣੀ ਆ ਗਏ ਜੀ। ਬਹੁਤ ਵਧੀਆ ਸੰਤ ਸੀਗੇ ਸੁਭਾਅ ਦੇ ਜੀ। ਹੁਣ ਉਹਨਾਂ ਦੇ ਸੇਵਕ ਨੇ ਜੀ, ਇਸ ਗੱਦੀ ਦੇ ਉੱਤੇ ਬਿਰਾਜਮਾਨ ਨੇ ਜੀ, ਬਾਬਾ ਸ਼ਿਵਦਾਸ ਜੀ ਨੇ। ਹਾਂਜੀ ਬਾਬਾ ਜੀ, ਰਾਮ ਰਾਮ ਜੀ।
ਰਾਮ ਰਾਮ ਜੀ, ਰਾਮ ਰਾਮ।
ਹਾਂਜੀ ਬਾਬਾ ਜੀ, ਦੱਸੋ ਜੀ। ਹਾਂਜੀ, ਅੱਛਾ ਜੀ। ਇਹ ਬਾਬਾ ਜੀ ਨੇ ਨਾ ਜੀ ਮੌਨ ਥੋੜਾ ਜਿਹਾ ਹੁਣੇ ਭੋਗ ਪਾ ਕੇ ਨੇ, ਥੋੜੇ ਦਿਨ ਪਹਿਲਾਂ ਮੌਨ ਸੀਗਾ ਜੀ। ਬਾਬਾ ਜੀ ਕੋਲੇ ਸੰਗਤ ਹਰ ਟਾਈਮ ਚੱਲਦੀ ਹੈ ਜਿੱਥੇ ਚਾਹ ਪਾਣੀ ਦਾ ਲੰਗਰ ਚੱਲਦਾ ਰਹਿੰਦਾ। ਧੂਣਾ ਹੈ ਜੀ, ਜੋ ਕਿ ਹਰ ਟਾਈਮ ਚੇਤਨ ਰਹਿੰਦਾ ਹੈਗਾ। ਇਹ ਧੂਣਾ ਬਹੁਤ ਹੀ ਪੁਰਾਣਾ ਧੂਣਾ ਜੀ। ਗੱਦੀ ਬੜੀ ਪਹਾੜਾਂ ਤੋਂ ਲੈ ਕੇ ਸਾਡੇ ਰਤੀਏ ਨੂੰ ਉਤਾਰਿਆ ਜੀ। ਇਸ ਟਾਈਮ ਇਹ ਗੱਦੀ ਤੇ ਬਾਬਾ ਸ਼ਿਵਦਾਸ ਜੀ ਨੇ ਜੀ, ਜੋ ਕਿ ਇਹਨਾਂ ਸੰਤਾਂ ਦੇ ਚੇਲੇ ਨੇ, ਜੋ ਅਮਰਦਾਸ ਜੀ ਸੰਤ ਹੋਏ ਨੇ ਜੀ। ਆ ਦੇਖੋ, ਬਹੁਤ ਵਧੀਆ। ਦੇਖੋ, ਸੰਤਾਂ ਦੀ ਕੁਟੀਆ ਹੈ ਜੀ। ਕਬੀਰਾ ਤੇਰੀ ਝੋਪੜੀ ਗਲਗੱਟੀਆਂ ਕੇ ਕਾਸ। ਆ ਇਸੇ ਤਰ੍ਹਾਂ ਜੀ,
ਕਰੋਗੇ ਤੋ ਕਰੋਗੇ, ਤੂੰ ਕਿਉਂ ਹੋਇਆ ਉਦਾਸ।
ਹਾਂ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਹੋਇਆ ਉਦਾਸ। ਦੇਖੋ ਜੀ, ਸੰਤਾਂ ਨੇ ਕੋਈ ਪੱਕੀ ਨਹੀਂ ਪਾਉਂਦੇ ਹੈਗੇ। ਦੇਖੋ ਕਿੰਨਾ ਵਧੀਆ ਵਿਊ ਹੈ ਜੀ ਡੇਰੇ ਦਾ, ਬਹੁਤ ਵਧੀਆ ਜੀ। ਅੱਛਾ ਜੀ, ਸਾਰਿਆਂ ਨੂੰ ਜੀ ਸਾਰਿਆਂ ਨੂੰ ਸਾਰਿਆਂ ਨੂੰ ਰਾਮ ਰਾਮ ਜੋੜੀ ਤੁੰਬੇ ਵਾਲੇ ਦੀ ਤਰਫੋਂ।
ਰਾਮ ਰਾਮ।
ਇਹ ਭੋਲਾ ਸਿੰਘ ਸ਼ੌਂਕੀ ਤੇ ਮੈਂ ਆ ਬਲਵੀਰ ਸਿੰਘ, ਤੁਹਾਡਾ ਆਪਦਾ ਪਿਆਰਾ ਜੀ। ਇਹ ਟਾਈਮ ਅਸੀਂ ਡੇਰੇ ਦੇ ਵਿੱਚ ਆਏ ਸੀਗੇ ਜੀ, ਕਿਉਂਕਿ ਮੇਰੇ ਘਰ ਤੋਂ ਘੱਟੋ ਘੱਟ ਪੰਦਰਾਂ ਕਿਲੋਮੀਟਰ ਦੇ ਤੇ ਬਾਰਾਂ ਕਿਲੋਮੀਟਰ ਦੀ ਰੇਂਜ 'ਚ ਪੈਂਦਾ ਜੀ। ਕਈ ਰਸਤੇ ਪੈਂਦੇ ਨੇ ਇਹਨੂੰ ਮੇਰੇ ਪਿੰਡੋਂ। ਇਹ ਡੇਰਾ ਬਹੁਤ ਵਧੀਆ ਜੀ। ਬੜੇ ਪਹੁੰਚੇ ਫਕੀਰ ਨੇ ਜੀ ਇੱਥੇ, ਜਿਨ੍ਹਾਂ ਦੀ ਉਮਰ ਹੋਈ ਸੀਗੀ ਇੱਕ ਸੌ ਅੱਠ ਨੌ ਸਾਲ ਉਮਰ ਹੋ ਗਈ ਸੀ ਜੀ, ਜੋ ਪਹਿਲਾਂ ਸੰਤ ਸੀਗੇ ਇੱਥੇ। ਆ ਉਹਨਾਂ ਨੇ ਆ ਕੇ ਪਹਿਲਾਂ ਕੁਟੀਆ ਬਣਾਈ ਸੀਗੀ ਇਕੱਲੀ, ਜੋ ਕਿ ਇਸ ਟਾਈਮ ਸੰਤ ਇਸ ਸੰਸਾਰ ਤੋਂ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਚਲੇ ਗਏ ਜੀ। ਅੱਛਾ ਜੀ, ਸਾਰਿਆਂ ਨੂੰ ਰਾਮ ਰਾਮ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਭੋਲੇ ਵੱਲੀਆਂ ਤੇ ਮੇਰੇ ਵੱਲੀਆਂ ਜੀ। ਸਾਡਾ ਚੈਨਲ ਹੈ ਜੀ ਸਿੰਪਲ ਲਾਈਫ ਪੰਜ ਪੰਜ ਸੱਤ ਤੇ ਦੂਸਰਾ ਚੈਨਲ ਹੈ ਰੂਪ ਐਂਡ ਜੋਤ ਪੰਜ ਪੰਜ ਸੱਤ। ਅੱਛਾ ਜੀ।
दीपावली में को दूध का भंडारा होता है, बहुत विशाल भंडारा होता है।
अच्छा जी, ठीक है जी। हाँ, संता ने दसिया जी, दीपावली को बहुत बड़ा भी भंडारा होता है जी। ठीक है जी। और भी भंडारे लगते रहते हैं जी, जैसे भी कैसे किसी का जन्मदिन आ गया, कोई बच्चे का, आस पड़ोस से कोई जिम्मेदारों का चलता रहता है। यहाँ बड़े खुश दयाला दिल वाले साधु संत अभी भी गद्दी के ऊपर विराजमान है। पहले वाले बाबा भी बहुत बढ़िया थे जी। ठीक है जी। बाबा थोड़ी हिंदी बोलते हैं, मेरे को भी हिंदी बोलनी पड़ रही है जी। ठीक है जी, राम राम जी, ਸਤਿ ਸ਼੍ਰੀ ਅਕਾਲ ਜੀ।
राम राम।